NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਰਾਮਗੜ੍ਹੀਆ ਬ੍ਰਦਰਹੁੱਡ ਰਜਿਸਟਰਡ ਅਤੇ ਪੰਜਾਬੀ ਸਾਹਿਤ ਸੱਭਿਆਚਾਰਕ ਸਾਥ ਵੱਲੋਂ ਪੰਜਾਬੀ ਭਵਨ ਲੁਧਿਆਣਾ ਵਿਖੇ 6ਵਾਂ ਸਾਲਾਨਾ ਮੇਲਾ ਤੀਆਂ ਤੀਜ ਦੀਆਂ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਸਰਦਾਰ ਸਤਪਾਲ ਸਿੰਘ ਸੋਖੀ, ਚੇਅਰਪਰਸਨ, ਰਾਮਗੜ੍ਹੀਆ ਵੈਲਫੇਅਰ ਬੋਰਡ ਪੰਜਾਬ, ਪਰਿਵਾਰ ਸਮੇਤ ਸ਼ਾਮਲ ਹੋਏ। ਸਰਦਾਰ ਤੇਜਿੰਦਰ ਸਿੰਘ ਬਿਰਦੀ ਅਤੇ ਰਾਜਵੰਤ ਕੌਰ ਲੋਟੇ ਵੱਲੋਂ ਮੁੱਖ ਮਹਿਮਾਨ ਵਿੱਚ ਭਾਗ ਲੈਣ ਵਾਲੀਆਂ ਟੀਮਾਂ ਅਤੇ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਅਤੇ ਮਹਿਮਾਨ ਸਹਿਬਾਨਾਂ ਅਤੇ ਪ੍ਰੋਗਰਾਮ ਵਿੱਚ ਭਾਗ ਲੈਣ ਵਾਲੇ ਬੱਚਿਆਂ ਅਤੇ ਸਭ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਗਏ। ਲੇਖਿਕਾ ਮਨਜੀਤ ਕੌਰ ਧੀਮਾਨ, ਐਡਵੋਕੇਟ ਤ੍ਰਿਪਤਾ ਬਰਮੌਤਾ, ਸੀਮਾ ਕਲਿਆਣ, ਬਲਜੀਤ ਕੌਰ ਝੂਟੀ, ਪਰਮਿੰਦਰ ਕੌਰ ਲੋਟੇ, ਕਰਮਜੀਤ ਕੌਰ ਕੰਮੋ ਨੇ ਸਾਵਣ ਦੀਆਂ ਕਵਿਤਾਵਾਂ ਸੁਣਾ ਕੇ ਤੀਜ ਵਿੱਚ ਖੂਬ ਰੰਗ ਬੰਨ੍ਹਿਆ। ਦੀਪ ਲੁਧਿਆਣਵੀ, ਬਲਜੀਤ ਕੌਰ ਘੋਲੀਆ, ਕੁਲਵਿੰਦਰ ਕੌਰ ਕਿਰਨ ਅਤੇ ਜਸਵਿੰਦਰ ਕੌਰ ਜੱਸੀ ਨੇ ਆਪਣੀ ਖੂਬਸੂਰਤ ਆਵਾਜ਼ ਨਾਲ ਉੱਚੀ ਹੇਕ ਲਗਾ ਕੇ ਜਦੋਂ ਇਸ ਮੌਕੇ ਤੇ ਸੁਹਾਗ ਗਾਏ ਤਾਂ ਮੇਲਾ ਤੀਆਂ ਤੀਜ ਵਿੱਚ ਵੀ ਹਰ ਕੋਈ ਕੀਲਿਆ ਗਿਆ। ਛੋਟੇ ਬੱਚਿਆਂ ਅਤੇ ਮੁਟਿਆਰਾਂ ਨੇ ਗਿੱਧਾ ਭੰਗੜਾ ਪਾ ਕੇ ਖੂਬ ਰੰਗ ਬੰਨ੍ਹਿਆ। ਸਰਦਾਰ ਤੇਜਿੰਦਰ ਸਿੰਘ ਬਿਰਦੀ ਅਤੇ ਰਾਜਵੰਤ ਕੌਰ ਲੋਟੇ ਵੱਲੋਂ ਕਰਵਾਇਆ ਗਿਆ 6ਵਾਂ ਸਾਲਾਨਾ ਮੇਲਾ ਤੀਆਂ ਤੀਜ ਦੀਆਂ ਬਹੁਤ ਖੂਬਸੂਰਤ ਯਾਦਾਂ ਛੱਡ ਗਿਆ।